ਫਲੱਡ ਵਿਕਟਮ ਦੀ ਸਹਾਇਤਾ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਵੱਲੋਂ ਦਾਨ ਉਤਸਵ ਪ੍ਰੋਗਰਾਮ ਕਰਵਾਇਆ ਜਾਂਦਾ, ਜਿਸ ਦੇ ਤਹਿਤ ਤੁਹਾਡੇ ਘਰਾਂ ਦੇ ਵਿੱਚ ਮੌਜੂਦ ਜਿਹੜਾ ਸਮਾਨ ਹੈ, ਚਾਹੇ ਸਟੇਸ਼ਨਰੀ ਹੈ, ਚਾਹੇ ਖਿਡੌਣੇ ਨੇ, ਚਾਹੇ ਕਰਿਆਨਾ ਹੈ, ਤੁਸੀਂ ਜਿਹੜਾ ਇਸਤੇਮਾਲ ਨਹੀਂ ਕਰਦੇ ਪਏ, ਜਿਹੜੇ ਕੱਪੜੇ ਨੇ, ਉਹ ਵੀ ਇੱਥੇ ਆ ਕੇ ਦਾਨ ਦੇ ਸਕਦੇ ਹੋ ਤਾਂ ਕਿ ਜਿਹੜੇ ਫਲੱਡ ਦੇ ਵਿਕਟਮਸ ਨੇ ਉਹਨਾਂ ਦੇ ਕੰਮ ਆ ਸਕੇ। ਵੱਖ-ਵੱਖ ਸਕੂਲਾਂ ਦੇ ਵੱਲੋਂ ਅੱਜ ਦਾਨ ਉਤਸਵ ਦੇ ਵਿੱਚ ਹਿੱਸਾ ਲਿਆ ਹੈ। ਐਮਐਲਏ ਡਾਕਟਰ ਇੰਦਰਵੀਰ, ਡਾਕਟਰ ਸਾਹਿਬ, ਬਹੁਤ ਸੋਹਣਾ ਉਪਰਾਲਾ ਹੈ ਰੈੱਡ ਕਰਾਸ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਇਹ ਸਾਰਾ ਸਮਾਨ ਜਿਹੜਾ ਇੱਥੇ ਇਕੱਠਾ ਕੀਤਾ ਜਾ ਰਿਹਾ ਹੈ, ਫਲੱਡ ਵਿਕਟਮਸ ਨੂੰ ਦਿੱਤਾ ਜਾਏਗਾ। ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ।
ਅ, ਬਹੁਤ ਚੰਗਾ ਉਪਰਾਲਾ, ਤੁਸੀਂ ਪਹਿਲਾਂ ਹੀ ਕਹਿ ਚੁੱਕੇ ਜੋਤੀ ਜੀ, ਔਰ ਸੈਮਸਨ ਜੀ ਜਿਹੜੇ ਸਾਡੇ ਸੈਕਟਰੀ ਨੇ ਤੇ ਰੈੱਡ ਕਰਾਸ ਦੇ, ਸੋ ਐਡਮਿਨਿਸਟ੍ਰੇਸ਼ਨ ਨੇ ਤੇ ਰੈੱਡ ਕਰਾਸ ਨੇ ਮਿਲ ਕੇ ਉਪਰਾਲਾ ਕੀਤਾ ਹੈ। ਔਰ ਇਹ ਬਹੁਤ ਅੱਛਾ ਹੈ ਕਿਉਂਕਿ ਦੇਖੋ, ਇਹਨਾਂ ਨੇ ਸਕੂਲਾਂ ਤੱਕ ਪਹੁੰਚ ਕੀਤੀ, ਹੋਰ ਜਥੇਬੰਦੀਆਂ ਤੱਕ ਪਹੁੰਚ ਕੀਤੀ ਹੈ। ਕਈ ਵਾਰੀ ਬੰਦੇ ਦੇ ਦਿਲ 'ਚ ਹੁੰਦਾ ਕਿ ਮੈਂ ਕੋਈ ਚੀਜ਼ ਕਰਾਂ, ਲੇਕਿਨ ਉਹ ਉਹਦੇ 'ਚ ਉੱਦਮ ਨਹੀਂ ਹੁੰਦਾ, ਸੋ ਸੋਚਦਾ ਰਹਿ ਜਾਂਦਾ। ਇਹਨਾਂ ਨੇ ਅਪਰੋਚ ਕੀਤੀ ਹੈ, ਇਹਨਾਂ ਨੂੰ ਬਲੈਂਕਟਸ ਮਿਲੇ ਨੇ, ਬਿਲਕੁਲ ਬ੍ਰੈਂਡ ਨਿਊ ਬਲੈਂਕਟਸ ਨੇ, ਗਰੋਸਰੀ ਮਿਲੀ ਹੈ, ਕਿਤਾਬਾਂ ਮਿਲੀਆਂ, ਸਟੇਸ਼ਨਰੀ ਮਿਲੀ ਹੈ ਔਰ ਮਿਕਸੀਜ਼ ਵਗੈਰਾ ਮਿਲੀਆਂ ਨੇ, ਗ੍ਰਾਈਂਡਰ ਮਿਲੇ ਨੇ। ਸੋ ਇਹ ਜਿਹਾ ਬਹੁਤ ਕੁਝ ਮਿਲਿਆ ਹੈ ਜਿਹੜਾ ਕਿ ਹੜ੍ਹ ਪੀੜਤਾਂ ਦੇ ਕੰਮ ਆਏਗਾ, ਕਿਉਂਕਿ ਬਹੁਤ ਸਾਰਿਆਂ ਨੂੰ ਤੇ ਆਪਣਾ ਸਮਾਨ ਆਪਣਾ ਚੁੱਕਣ ਦਾ ਟਾਈਮ ਨਹੀਂ ਮਿਲਿਆ, ਸੋ ਉਹ ਖਰਾਬ ਹੋ ਗਿਆ ਸਾਰਾ ਔਰ ਲੋੜ ਬਹੁਤ ਜ਼ਿਆਦਾ ਉਹਨਾਂ ਨੂੰ, ਕਿਉਂਕਿ ਜਿੰਨੀ ਤਬਾਹੀ ਹੁਣ ਮਚੀ ਆ, ਸਾਨੂੰ ਤੇ ਆਪਣੀ ਉਮਰ 'ਚ ਯਾਦ ਨਹੀਂ ਹੈ ਕਦੇ ਵੀ ਇਹੋ ਜਿਹੀ ਤਬਾਹੀ ਕਦੇ ਮਚੀ ਹੋਵੇ। ਔਰ ਹਾਲੇ ਵੀ ਪਰਮਾਤਮਾ ਮਿਹਰ ਰੱਖੇ, ਕਿਉਂਕਿ ਖਬਰ ਆਈ ਹੈ ਕਿ ਪੰਜ, ਛੇ, ਸੱਤ, ਅੱਠ ਨੂੰ ਜਿਹੜਾ ਕਿ ਅੱਸੀ ਸਾਲ ਦਾ ਰਿਕਾਰਡ ਬ੍ਰੇਕਿੰਗ ਬਾਰਿਸ਼ ਹੋਣੀ ਹੈ, ਤੇ ਉਹਨੂੰ ਵੇਖਦੇ ਹੋਇਆਂ ਪਾਣੀ ਵੀ ਰਿਲੀਜ਼ ਹੋ ਰਿਹਾ ਡੈਮਸ ਵਿੱਚੋਂ। ਸੋ ਪਰਮਾਤਮਾ ਮਿਹਰ ਕਰੇ ਕਿ ਟਲ ਜਾਏ ਖਤਰਾ ਸਾਡੀ ਕੌਮ ਤੋਂ, ਪੰਜਾਬ ਤੋਂ, ਔਰ ਪੰਜਾਬ ਹੱਸਦਾ ਵਸਦਾ ਰਵੇ। ਸੋ ਫਿਰ- ਫਿਰ ਮੈਂ ਜਿਹੜੇ ਜਿਹੜੇ ਸਕੂਲ ਲੈ ਕੇ ਆਏ ਨੇ, ਜੋ ਜਿਹੜਾ ਮੇਰਾ ਇੰਟਰੈਕਸ਼ਨ ਹੋਇਆ, ਮੇਰਾ ਡੀਏਵੀ ਸਕੂਲ ਨਾਲ ਹੋਇਆ ਔਰ ਆਰਮੀ ਪਬਲਿਕ ਸਕੂਲ ਨਾਲ ਹੋਇਆ, ਨਾਰਾਇਣਾ ਨਾਲ ਹੋਇਆ, ਉਹ ਘੱਟੋ ਘੱਟ ਤਿੰਨ ਬੱਚੇ ਮੈਂ ਤੇ ਦੇਖੇ ਨੇ, ਮਿਲਿਆ ਉਹਨਾਂ ਨੂੰ, ਉਹਨਾਂ ਟੀਚਰਸ ਨਾਲ ਆਏ ਨੇ ਔਰ ਬੜਾ ਉਤਸ਼ਾਹ ਸੀਗਾ, ਸਮਾਈਲ ਸੀ ਬੱਚਿਆਂ ਦੇ ਮੂੰਹ ਤੇ, ਅ, ਕੋਈ ਸ਼ਿਕਨ ਨਹੀਂ ਸੀ। ਬਹੁਤ ਚੰਗੀ ਗੱਲ ਹੈ, ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਇਨਵੋਲਵ ਕਰਨਾ ਜਾਂ ਸੋਸ਼ਲ ਕਾਰਜ 'ਚ ਇਨਵੋਲਵ ਕਰਨਾ ਚਾਹੀਦਾ। ਸੋ ਬਹੁਤ ਚੰਗਾ ਉਪਰਾਲਾ ਮੈਂ ਕਹਾਂਗਾ, ਬਹੁਤ ਵਧਾਈ ਦਿੰਦਾ ਐਡਮਿਨਿਸਟ੍ਰੇਸ਼ਨ ਨੂੰ ਔਰ ਰੈੱਡ ਕਰਾਸ ਨੂੰ, ਸੈਮਸਨ ਜੀ ਨੂੰ, ਔਰ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਡੋਨੇਸ਼ਨਸ ਹੋਰ ਆਉਣਗੀਆਂ ਤਾਂ ਕਿ ਲੋਕਾਂ ਦੇ ਜਿਹੜਾ ਨੁਕਸਾਨ ਹੈ ਦੀ ਭਰਪਾਈ ਅਸੀਂ ਕਿਸੇ ਹੱਦ ਤੱਕ ਅਸੀਂ ਕਰ ਸਕੀਏ।
ਫਲੱਡ ਵਿਕਟਮ ਲਈ ਜਿਹੜੀ ਸਹਾਇਤਾ ਹੈਗੀ ਹੈ, ਪੰਜਾਬ ਸਰਕਾਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ, ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਆਹ ਦੋ ਦਿਨ ਸਾਨੂੰ ਬਾਰਿਸ਼ ਹੋਰ ਹੋ ਸਕਦੀ ਹੈ, ਪਾਣੀ ਫਿਲਹਾਲ ਛੱਡ ਦਿੱਤਾ ਹੈ, ਜਿਹੜੇ ਲੋਕ ਉੱਥੇ ਹੁਣ ਰਹਿ ਰਹੇ ਨੇ ਉਹਨਾਂ ਨੂੰ ਉੱਚੀਆਂ ਉੱਚੀ ਜਗ੍ਹਾ ਤੇ ਜਾਣ ਲਈ ਕਿਹਾ ਗਿਆ, ਉਹ ਆਪਣੀ ਛੱਤਾਂ ਤੇ ਜਾ ਰਹੇ ਨੇ, ਉਹਨਾਂ ਲਈ ਫਿਰ ਇੱਕ ਵਾਰ ਦੁਬਾਰਾ ਉਹੋ ਜਿਹੀ ਮੁਸ਼ਕਲ ਆ ਗਈ ਹੈ। ਹੁਣ ਇਸ ਲਈ ਨਜਿੱਠਣ ਲਈ ਪੰਜਾਬ ਸਰਕਾਰ ਤੇ ਚਲੋ ਆਪਣਾ ਕਰ ਹੀ ਰਹੀ ਕੋਸ਼ਿਸ਼, ਸਾਡੇ ਵੀ ਸਹਿਯੋਗ ਦੀ ਜ਼ਰੂਰਤ ਹੈ।
ਬਿਲਕੁਲ ਠੀਕ ਹੈ, ਤੁਸੀਂ ਸਰਕਾਰ ਤੇ ਆਪਣੇ ਲੈਵਲ ਤੇ ਕਰ ਰਹੀ ਹੈ, ਲੇਕਿਨ ਜਿਹੜਾ ਪਰਸਨ ਟੂ ਪਰਸਨ ਪਹੁੰਚ ਹੁੰਦੀ ਹੈ ਨਾ, ਇਹਦਾ ਬੜਾ ਵਾਧਾ ਹੁੰਦਾ। ਇਹਦੇ ਚ ਲੋਕ ਮਹਿਸੂਸ ਕਰਦੇ ਕਿ ਸਾਨੂੰ ਲੋਕਾਂ ਨੇ ਛੱਡਿਆ ਨਹੀਂਗਾ, ਲੋਕ ਸਾਡੇ ਨਾਲ ਖੜੇ ਨੇ। ਸਰਕਾਰ ਦੀ ਪਹੁੰਚ ਹੋਰ ਤਰ੍ਹਾਂ ਹੁੰਦੀ ਹੈ, ਜਿਸ ਤਰ੍ਹਾਂ ਹੁਣ ਸੈਮਸੰਗ 'ਚ ਜਾ ਕੇ ਜਾਂ ਤੁਸੀਂ ਜਾ ਕੇ ਕਿਸੇ ਨੂੰ ਕੋਈ ਚੀਜ਼ ਦੇ ਕੇ ਆਓਗੇ ਤਾਂ ਉਹਨਾਂ ਨੂੰ ਬੜੀ ਖੁਸ਼ੀ ਹੋਏਗੀ ਕਿ ਸਾਡੇ ਜਿਹੜੇ ਅੰਮ੍ਰਿਤਸਰ ਦੇ ਜਾਂ ਗੁਰਦਾਸਪੁਰ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਸਾਨੂੰ ਉਹ ਸਾਨੂੰ ਭੁੱਲੇ ਨਹੀਂਗੇ, ਸਾਨੂੰ ਯਾਦ ਕਰ ਰਹੇ ਸਨ, ਸਾਡੇ ਤੱਕ ਪਹੁੰਚ ਕਰ ਰਹੇ ਨੇ। ਉਹਨਾਂ ਜਿਹੜੇ ਉਤਸ਼ਾਹ ਬੜਾ ਵੱਧਦਾ ਬੰਦੇ ਦਾ ਔਰ ਉਹ ਜਿਹੜੀ ਉਹਨਾਂ 'ਚ ਮੁਸ਼ਕਲ ਆਈ, ਉਹ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ।
ਸੋ ਸਰ ਸਰ ਤੁਸੀਂ ਦੱਸੋ ਕਿ ਹਜੇ ਤੱਕ ਆਪਾਂ ਨੂੰ ਜਿਹੜਾ ਸਮਾਨ ਇਕੱਠਾ ਹੋਇਆ ਕਿ ਇੱਕੋ ਵਾਰੀ ਵੰਡਿਆ ਜਾਏਗਾ ਕਿ ਵੰਡਦੇ ਪਏ ਹੋ?
ਅ, ਅਸੀਂ ਇਹ ਸਮਾਨ ਜਿਹੜਾ ਸਾਰਾ ਇਕੱਠਾ ਕਰਕੇ ਇਹਦੀ ਇੱਕ ਸਟਾਕ ਰਜਿਸਟਰ ਇਨਵੈਂਟਰੀ ਬਣੇਗੀ। ਉਸ ਤੋਂ ਬਾਅਦ ਅਸੀਂ ਇਹ ਅਸੈਸ ਕਰਾਂਗੇ ਕਿ ਕਿਹੜੇ ਪਿੰਡ ਦੇ ਵਿੱਚ ਕਿਹੜੀ ਜ਼ਰੂਰਤ ਹੈ। ਉਹਦੇ ਅਕੋਰਡਿੰਗਲੀ ਜਿਹੜਾ ਵਾ ਅਸੀਂ ਜਿਹੜੇ ਐਸਡੀਐਮ ਅਜਨਾਲਾ ਸਾਡੇ ਨੋਡਲ ਅਫਸਰ ਆ, ਉਹਨਾਂ ਨਾਲ ਤਾਲਮੇਲ ਕਰਕੇ ਜਿੱਥੇ ਜਿੱਥੇ ਲੋੜ, ਜਿਹੜੇ ਜਿਹੜੇ ਸਮਾਨ ਦੀ ਲੋੜ ਹੈ, ਉੱਥੇ ਅਸੀਂ ਪਹੁੰਚਾਵਾਂਗੇ।
ਕਿ ਇਹ ਕਿੰਨੇ ਦਿਨ ਇਹ ਉਤਸਵ ਚੱਲੇਗਾ ਕਿ ਲਗਾਤਾਰ ਹੀ ਚੱਲਦਾ ਰਹੇਗਾ ਕਿ ਇਹ ਇਹੋ ਜਿਹੀ ਕੋਈ ਡੇਟ ਹੈਗੀ ਹੈ?
ਨਹੀਂ, ਇਹ ਉਤਸਵ ਜਿਹੜਾ ਕੱਲ ਜਿਹੜਾ ਵਾ ਸਮਾਪਤ ਇਹ, ਹੋ ਜਾਏਗਾ, ਕਿਉਂਕਿ ਲੋਕ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅ, ਜ਼ਿਲ੍ਹਾ ਪ੍ਰਸ਼ਾਸਨ ਦੀ ਅਗਵਾਈ ਹੇਠ ਔਰ ਡਾਕਟਰ ਨਿੱਝਰ ਸਾਹਿਬ ਜਿਹੜੇ ਆ ਅਜਿਹੀਆਂ ਸ਼ਖਸੀਅਤਾਂ ਦੀ ਲੀਡਰਸ਼ਿਪ ਹੇਠ ਇਹ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕ- ਅ, ਕੀਤੀ ਜਾਵੇ ਔਰ ਸਾਰੀਆਂ ਐਨਜੀਓਜ਼ ਔਰ ਸਾਡੇ ਜਿਹੜੇ ਲੀਡਰਸ਼ਿਪ ਹੈ, ਖਾਸ ਕਰਕੇ ਆਪ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਖਾਸ ਕਰਕੇ ਡਾਕਟਰ ਨਿੱਝਰ ਸਾਹਿਬ, ਇਹ ਲੋੜਵੰਦਾਂ ਦੀ ਹੈਲਪ ਦੇ ਲਈ ਸਾਰੀਆਂ ਐਨਜੀਓਜ਼ ਨੂੰ ਲਾਮਬੰਦ ਕਰ ਰਹੇ ਨੇ।
ਓਕੇ।
ਸਰਕਾਰ ਵੱਲੋਂ ਤੇ ਇਹ ਆਪਣੀ ਮਦਦ ਕਰ ਹੀ ਰਹੇ ਨੇ ਤਾਂ ਕਿ ਜਿਹੜਾ ਸਰਕਾਰ ਦਾ ਇੱਕ ਨਾਅਰਾ ਵਾ, ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਸਾਰੇ ਲੋਕਾਂ ਨੂੰ ਜਿਹੜੀ ਆ, ਜਿੰਨੇ ਵੀ ਇਸ ਹੜ੍ਹ ਦੇ ਜਿਹੜੇ ਆ ਪੀੜਤ ਹਨ, ਉਹਨਾਂ ਨੂੰ ਜਿਹੜੀ ਉਹਦੀ ਬਣਦੀ ਸਹੂਲਤ ਆ ਉਹ ਦਿੱਤੀ ਜਾਵੇ ਤਾਂ ਕਿ ਉਹ ਇਸ ਦੁੱਖ ਦੇ ਵਿੱਚੋਂ ਬਾਹਰ ਆ ਸਕਣ।
ਸੋ ਤੁਸੀਂ ਸੁਣਿਆ ਕਿ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪੰਜਾਬ ਸਰਕਾਰ, ਡੀਸੀ, ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਸੁਸਾਇਟੀ ਵੱਲੋਂ ਇਹ ਸਮਾਨ ਜਿਹੜਾ ਰਾਹਤ ਦਾ ਸਮਾਨ ਹੈ ਉਹ ਦਿੱਤਾ ਜਾ ਰਿਹਾ ਹੈ। ਡਾਕਟਰ ਨਿੱਝਰ ਇਸ ਵੇਲੇ ਉੱਥੇ ਪਹੁੰਚੇ ਹੋਏ ਨੇ ਔਰ ਇਹ ਰਾਹਤ ਸਮਾਨ ਜਿਹੜਾ ਸਕੂਲਾਂ ਵੱਲੋਂ ਦਿੱਤਾ ਗਿਆ, ਰਿਸੀਵ ਵੀ ਕੀਤਾ ਗਿਆ ਹੈ। ਘਰ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਦਾ ਦਾਨ ਕਰੋ, ਜਿਵੇਂ ਕੱਪੜਾ, ਬਿਸਤਰੇ, ਬਰਤਨ, ਜੁੱਤੀਆਂ, ਕਰਿਆਨਾ, ਸਟੇਸ਼ਨਰੀ। ਸੋ ਇਸ ਤਰ੍ਹਾਂ ਦਾ ਸਮਾਨ ਜਿਹੜਾ ਕਿ ਕਿਸੇ ਦੇ ਕੰਮ ਆ ਸਕੇ, ਉਹ ਇੱਥੋਂ ਰੈੱਡ ਕਰਾਸ ਸੁਸਾਇਟੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਦਾਨ ਉਤਸਵ ਕਰਵਾਇਆ ਜਾ ਰਿਹਾ, ਜਿਹਦਾ ਕੱਲ ਅਖੀਰਲਾ ਦਿਨ ਹੈ। ਇਹ ਸਮਾਨ ਇੱਥੋਂ ਕਲੈਕਟ ਕੀਤਾ ਜਾਏਗਾ, ਫਿਰ ਇਹਨਾਂ ਦਾ ਸਾਰਾ ਰਜਿਸਟਰ ਬਣਾਇਆ ਜਾਏਗਾ ਔਰ ਇਹਨਾਂ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਸੂਚੀ ਤਿਆਰ ਕੀਤੀ ਜਾ ਰਹੀ ਹੈ ਕਿ ਜਿਹੜਾ ਜਿਹੜਾ ਸਮਾਨ ਉੱਥੇ ਚਾਹੀਦਾ ਹੈ, ਉਹ ਸਮਾਨ ਉਹਨਾਂ ਤੱਕ ਪਹੁੰਚਾਇਆ ਜਾਏਗਾ। ਸੋ ਉਹਨਾਂ ਤੱਕ ਸਮਾਨ ਪਹੁੰਚ ਜਾਏਗਾ, ਉਹਨਾਂ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਪੂਰੀ ਹੋਏਗੀ, ਕਿਉਂਕਿ ਜਿਹੜਾ ਫਲੱਡ ਆਇਆ ਸੀ ਜਦੋਂ, ਉਹ ਫਲੱਡ ਦੇ ਦੌਰਾਨ ਉਹਨਾਂ ਨੂੰ ਇੰਨਾ ਮੌਕਾ ਹੀ ਨਹੀਂ ਮਿਲਿਆ ਕਿ ਉਹ ਆਪਣਾ ਘਰ ਦਾ ਸਮਾਨ ਵੀ ਕਿਤੇ ਸੰਭਾਲ ਸਕਣ। ਸੋ ਇਹ ਇੱਕ ਉਪਰਾਲਾ ਹੈ ਰੈੱਡ ਕਰਾਸ ਜ਼ਿਲ੍ਹਾ ਸੁਸਾਇਟੀ ਦਾ, ਜਿਹਦੇ ਤਹਿਤ ਦਾਨ ਉਤਸਵ ਪ੍ਰੋਗਰਾਮ ਦੇ ਲੋਕਾਂ ਨੂੰ, ਐਨ ਜੀ ਓਜ਼ ਨੂੰ, ਸੁਸਾਇਟੀਜ਼ ਨੂੰ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਆ ਕੇ ਆਪਣਾ ਸਮਾਨ ਰੱਖੋ, ਉਹਨੂੰ ਇਕੱਠਾ ਹੀ ਪ੍ਰਸ਼ਾਸਨ ਵੱਲੋਂ ਉੱਥੇ ਵਿਕਟਮਸ ਲਈ ਪਹੁੰਚਾਇਆ ਜਾਏਗਾ। ਸੋ ਡਾਕਟਰ ਨਿੱਜਰ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ ਔਰ ਇਸ ਦਾਨ ਉਤਸਵ ਦਾ ਇੱਕ ਕੱਲ ਅਖੀਰਲਾ ਦਿਨ ਹੈ। ਇਸ ਦਾਨ ਉਤਸਵ ਦੇ ਵਿੱਚ ਸਟੇਸ਼ਨਰੀ, ਟੌਇਜ਼, ਬੁੱਕਸ, ਕੱਪੜੇ ਆਦਿ ਜੋ ਕਿ ਲੋਕੀ ਆਪਣੇ ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਏ ਹੋਏ ਨੇ, ਉਹ ਵੀ ਦੇ ਸਕਦੇ ਨੇ ਜਾਂ ਕੁਝ ਐਕਸਟਰਾ ਜਿਹੜਾ ਨਵੇਂ ਨੇ ਉਹ ਵੀ ਇੱਥੇ ਦਾਨ ਕਰ ਸਕਦੇ ਨੇ। ਸੋ ਇੱਕ ਤਰੀਕਾ ਹੈਗਾ ਹੈ ਕਿ ਜੇ ਤੁਸੀਂ ਦਾਨ ਕਰਨਾ ਚਾਹੁੰਦੇ ਹੋ, ਤੁਹਾਨੂੰ ਸਮਝ ਨਹੀਂ ਹੈ, ਤੁਹਾਡੇ ਕੋਲੋਂ ਨਹੀਂ ਬਣ ਪਾ ਰਿਹਾ ਜਾਂ ਤੁਸੀਂ ਸਮਝਦੇ ਹੋ ਕਿ ਕਿਸ ਤਰ੍ਹਾਂ ਅਸੀਂ ਦਾਨ ਕਰ ਦਿੰਦੇ ਹਾਂ ਜਾਂ ਦੇ ਦਿੰਦੇ ਹਾਂ ਕਿ ਸਹੀ ਹੱਥਾਂ ਤੱਕ ਪਹੁੰਚ ਸਕੇਗਾ। ਸੋ ਇਹ ਇੱਕ ਉਪਰਾਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਰੈੱਡ ਕਰਾਸ ਦੀ ਸਹਾਇਤਾ ਦੇ ਨਾਲ ਕੀਤਾ ਜਾ ਰਿਹਾ। ਇਹਦੇ ਵਿੱਚ ਤੁਸੀਂ ਸਾਰਾ ਆਪਣਾ ਸਮਾਨ ਫਲੱਡ ਵਿਕਟਮਸ ਦੇ ਲਈ ਭੇਜ ਸਕਦੇ ਹੋ। ਸੋ ਇਹ ਦਾਨ ਉਤਸਵ ਜਿਹੜਾ ਕਿ ਪੰਜ ਦਿਨ ਚੱਲਿਆ ਹੈ, ਕੱਲ ਇਹਦਾ ਅਖੀਰਲਾ ਦਿਨ ਹੈ ਔਰ ਅਖੀਰਲੇ ਦਿਨ ਇਹ ਸਾਰੇ ਸਮਾਨ ਦੀ ਸੂਚੀ ਬਣੇਗੀ ਔਰ ਸੂਚੀ ਬਣਨ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਸਮਾਨ ਨੂੰ ਵੰਡਿਆ ਜਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।